ਸਤਿ ਸ੍ਰੀ ਅਕਾਲ ਦੋਸਤੋ, Rattan TV channel ਤੇ ਤੁਹਾਡਾ ਸਵਾਗਤ ਹੈ। ਡਾਇਮੰਡ ਵੈਲਫੇਅਰ ਸੁਸਾਇਟੀ ਬਠਿੰਡਾ ਵੱਲੋਂ ਤੀਆਂ ਬਠਿੰਡੇ ਦੀਆਂ ਮਾਨ ਬਠਿੰਡੇ ਦਾ ਸ਼ਾਨਦਾਰ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਪੁਰਾਤਨ ਚੀਜ਼ਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ, ਪੁਰਾਣੀਆਂ ਚੀਜ਼ਾਂ ਤੋਂ ਜਾਣੂ ਕਰਵਾਇਆ ਗਿਆ। ਉੱਥੇ ਨਾਲ ਹੀ ਤੀਆਂ ਦੇ ਮੇਲੇ ਵਿੱਚ ਪਹੁੰਚੀਆਂ ਕੁੜੀਆਂ ਚਿੜੀਆਂ ਨੇ ਗਿੱਧਾ ਬੋਲੀਆਂ ਪਾ ਕੇ ਮਨੋਰੰਜਨ ਕੀਤਾ। ਆਓ ਦੇਖਦੇ ਹਾਂ Rattan TV ਦੀ ਇੱਕ ਰਿਪੋਰਟ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਆਵਾਜ਼ ਤੁਹਾਡੀ, ਕੋਸ਼ਿਸ਼ ਸਾਡੀ, Rattan TV YouTube channel. ਬਹੁਤ ਬਹੁਤ ਧੰਨਵਾਦ ਜੀ। ਆਓ ਦੇਖਦੇ ਹਾਂ।
ਪਿਆ ਸਾਰੇ ਤਾਂ ਜਾਗਦੇ ਆ, ਇਹਦਾ ਵੀ ਬਿਸਤਰਾ ਚੁੱਕੋ।
ਓਏ ਮੈਨੂੰ ਕਿਉਂ ਠਾਤਾ ਹੁਣ? ਤੁਸੀਂ ਅਮਲੀ ਦੀ ਨੀਂਦ ਖਰਾਬ ਕਰਤੀ ਨੀਂਦ।
ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਚੋਰੋ ਤੇਰੀ ਨੂੰ ਲੈ ਚੱਲੇ ਕੋਈ ਕਰਕੇ ਦੀਵੇ ਦੀ ਲੋ, ਤੂੰ ਬੈਠਾ ਰੋਵੇਂਗਾ ਲਾ ਕੇ ਪਲੰਗ ਦੀ ਢੋ, ਤੂੰ ਬੈਠਾ ਰੋਵੇਂਗਾ ਲਾ ਕੇ ਪਲੰਗ ਦੀ ਢੋ, ਤੂੰ ਬੈਠਾ ਰੋਵੇਂਗਾ ਲਾ ਕੇ ਪਲੰਗ ਦੀ ਢੋ। ਅਸੀਂ ਆ ਗਈਆਂ ਹਾਂ ਚਾਚੀ ਵੇੜੇ ਤੇਰੇ, ਆਉਂਦੀਆਂ ਦੇ ਸ਼ਗਨ ਮਨਾ।
ਅਸੀਂ ਆ ਗਈਆਂ ਹਾਂ ਚਾਚੀ ਵੇੜੇ ਤੇਰੇ, ਆਉਂਦੀਆਂ ਦੇ ਸ਼ਗਨ ਮਨਾ। ਅਸੀਂ ਆ ਗਈਆਂ ਹਾਂ ਚਾਚੀ ਵੇੜੇ ਤੇਰੇ, ਆਉਂਦੀਆਂ ਦੇ ਸ਼ਗਨ ਮਨਾ।
ਨੀ ਪਾ ਦਿੰਨੀ ਆ ਤੇਲ ਵੀ, ਨਾਲੇ ਸ਼ਗਨ ਵੀ ਮਨਾਊ। ਪਹਿਲਾਂ ਚੱਕਵੀਂ ਜਿਹੀ ਬੋਲੀ ਪਾ ਕੇ ਨੱਚ ਕੇ ਵਿਖਾ, ਵੇੜਾ ਪੱਟ ਕੇ ਵਿਖਾ। ਧਰਤੀ ਮਾਂ ਨੂੰ ਮੱਥਾ ਟੇਕੀਏ,
ਧਰਤੀ ਮਾਂ ਨੂੰ ਮੱਥਾ ਟੇਕੀਏ, ਨਾਲ ਗੁਰਾਂ ਨੂੰ ਧਿਆਈਏ, ਚਾਚੀ
ਨਖਰੋ ਦੇ ਵੇੜੇ ਖਾੜਾ ਲਾਈਏ, ਚਾਚੀ ਨਖਰੋ ਦੇ ਵੇੜੇ ਖਾੜਾ ਲਾਈਏ, ਚਾਚੀ ਨਖਰੋ ਦੇ
ਵੇੜੇ ਖਾੜਾ ਲਾਈਏ, ਚਾਚੀ ਨਖਰੋ ਦੇ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਦਾਦਕਿਆਂ ਦਾ ਵੇੜਾ ਅੱਜ ਪੱਟੋ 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 ਅੱਡੀ ਮਾਰ ਕੇ, ਦਾਦਕਿਆਂ ਦਾ ਵੇੜਾ ਪੱਟੋ ਅੱਡੀ ਮਾਰ ਕੇ,
ਦਾਦਕਿਆਂ ਦਾ ਵੇੜਾ ਅੱਜ ਪੱਟੋ ਅੱਡੀ ਮਾਰ ਕੇ। ਓ ਵੇੜੇ ਦੇ ਵਿੱਚ ਵੱਜੇ ਢੋਲਕੀ, ਮਾਮੀ ਪਾਉਂਦੀ ਲੁੱਡੀਆਂ, ਪੈਂਦੀ ਆ ਵੇ ਪੈਂਦੀ ਆ, ਵੇਖ ਲੁੱਡੀ ਪੈਂਦੀ ਆ, ਪੈਂਦੀ ਆ ਵੇ ਪੈਂਦੀ ਆ, ਵੇਖ ਲੁੱਡੀ ਪੈਂਦੀ ਆ। ਵੇੜੇ ਦੇ ਵਿੱਚ ਵੱਜੇ
ਢੋਲਕੀ, ਮਾਮੀ ਪਾਉਂਦੀ ਲੁੱਡੀਆਂ,
ਵੇੜੇ ਦੇ ਵਿੱਚ ਵੱਜੇ ਢੋਲਕੀ, ਮਾਮੀ ਪਾਉਂਦੀ ਲੁੱਡੀਆਂ, ਵੇੜੇ ਦੇ ਵਿੱਚ ਵੱਜੇ ਢੋਲਕੀ।
ਮਾਮੀ ਪਾਉਂਦੀ ਲੁੱਡੀਆਂ। ਸੋਹਣਿਆ ਵੇ ਮੇਰੀ ਬਾਲਟੀ ਨੂੰ ਟੱਲੀਆਂ ਲਵਾ ਦੇ, ਸੋਹਣਿਆ ਵੇ ਮੇਰੀ ਬਾਲਟੀ ਨੂੰ ਟੱਲੀਆਂ। ਇਹਨਾਂ ਨੇ ਕੀ ਨੱਚਣਾ ਏ, ਮੂੰਹ ਧੋ ਕੇ ਨਹਾਈਆਂ ਨੇ, ਨੱਚਦੀਆਂ ਨੇ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ, ਪੈਰੀਂ ਝਾਂਜਰਾਂ, ਪੈਰੀਂ ਝਾਂਜਰਾਂ ਪਾਈਆਂ ਨੇ। ਨੱਚਦੀਆਂ ਨੇ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ। ਨੱਚਦੀਆਂ ਨੇ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ। ਨੱਚਦੀਆਂ ਨੇ ਮਲਵੈਣਾਂ ਜਿਨ੍ਹਾਂ ਪੈਰੀਂ ਝਾਂਜਰਾਂ ਪਾਈਆਂ ਨੇ। ਕੜਾ ਤੇਰੇ ਨੂੰ ਤੇਰਾ ਕੱਤਿਆ ਕਰੂੰ ਕੱਤਿਆ ਲੈ ਤੈਨੂੰ ਪੱਖੀਆਂ ਮੈਂ ਵਿਹੜੇ ਉੱਤੇ ਬਹਿ ਕੇ। ਮੈਂ ਤੇ ਪਿਛਲੀ ਗੋਹਾ ਪੱਥੀਏ, ਮੈਂ ਤੇ ਪਿਛਲੀ ਗੋਹਾ ਪੱਥੀਏ, ਵਿੱਚੋਂ ਨਿਕਲਿਆ ਕੰਨ ਖਜੂਰਾ, ਟੀਰੀ ਰੀਰੀ ਕੰਨ ਖਜੂਰਾ, ਟੀਰੀ ਰੀਰੀ ਕੰਨ ਖਜੂਰਾ, ਹਾਏ ਮੈਂ ਮਰ ਗਈ। ਟੀਰੀ ਰੀਰੀ ਕੰਨ ਖਜੂਰਾ, ਟੀਰੀ ਰੀਰੀ ਕੰਨ ਖਜੂਰਾ, ਟੀਰੀ ਰੀਰੀ ਕੰਨ ਖਜੂਰਾ, ਟੀਰੀ ਰੀਰੀ। ਨੀ ਤੈਨੂੰ ਭੰਨ ਦਿਆਂਗੇ, ਭੰਨ ਦਿਆਂਗੇ ਚਾਰ, ਨੀ ਤੈਨੂੰ ਭੰਨ ਦਿਆਂਗੇ, ਭੰਨ ਦਿਆਂਗੇ ਚਾਰ। ਜੇਠ ਲੜਦਾ ਜਠਾਣੀ ਲੜਦੀ, ਜੇਠ ਲੜਦਾ ਜਠਾਣੀ ਲੜਦੀ, ਕਿਤੇ ਮੈਨੂੰ ਵੀ ਲੜਦੀ, ਕਿਤੇ ਮੈਨੂੰ ਵੀ ਲੜਦੀ, ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ, ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ, ਸੁਣ ਮੁੰਡਿਆ। ਦਿਓਰ ਲੜਦਾ, ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ, ਸੁਣ ਮੁੰਡਿਆ। ਬੱਚਿਆਂ ਦੀ ਸਾਡੀ ਜਾਗੋ ਦਾ ਤੂੰ ਮਾਣ ਵਧਾਇਆ, ਬਈ ਜੋੜੀ ਜੀਵੇ ਬੱਚਿਆਂ ਦੀ। ਸਾਡੀ ਜਾਗੋ ਦਾ ਤੂੰ ਮਾਣ ਵਧਾਇਆ, ਬਈ ਜੋੜੀ ਜੀਵੇ।
ਤੀਆਂ ਨੇ ਗਿੱਧਾ ਪਾਇਆ ਨੀ ਭੈਣੋ ਸਾਵਣ ਆਇਆ। ਮੋਰਾਂ ਨੇ ਝੁਰਮੁਟ ਪਾਇਆ ਨੀ ਭੈਣੋ ਸਾਵਣ ਆਇਆ।